ਸਾਈਡ ਵਾਲਾ ਕੰਮ ਆ ਸਾਡਾ ਵੀ ਘਰੇ ਨੀਰਾ ਢਵਾ ਲਿਆ, ਪੱਠੇ ਬਸ ਇਹਨਾਂ ਨਾਲ ਵੀ ਵਰਜਿਸ਼ ਹੋ ਜਾਂਦੀ ਆ।
ਅੱਛਾ, ਪੱਠੇ। ਨਾਲ
ਅੱਗੇ ਜੇ ਫ੍ਰੀ ਚ ਅਸੀਂ ਫ੍ਰੀ ਦੀ ਖੁਰਾਕ ਤੇ ਪਾਲਦੀ, ਉਹਨੇ ਹੀ ਉਦੋਂ ਹੀ ਤੇ ਉਦੋਂ ਵੱਧ ਹੋਣਾ।
ਹਾਂ, ਠੀਕ
ਤਾਂ ਬਈ ਬਾਕੀ ਐ ਨਾ ਸਾਊ ਪੁਣੇ ਵਾਲੀ ਗੱਲ ਵੀ ਜੇ ਨਸਲ ਦਾ ਜਾਨਵਰ ਹੋਊਗਾ ਉਹ ਸਾਊ ਹੋਊਗਾ ਹੀ ਹੋਊਗਾ।
ਹਾਂ ਕੀਤੀ ਹੋਈ ਆ।
ਕੀਤੀ ਹੋਈ ਆ ਤੇ ਪ੍ਰੋਫੈਸ਼ਨਲ ਵਾਈਜ਼ ਮੈਂ ਬੀ ਫਾਰਮੇਸੀ ਵੀ ਕੀਤੀ ਹੋਈ ਆ। ਮੈਂ।
ਠੀਕ,
ਉਹ ਬੱਕਰੀ ਕਾਲੀ ਆ, ਉਹਦਾ ਅਸੀਂ ਚਾਲੀ ਹਜ਼ਾਰ ਰੁਪਈਆ ਮੰਗਦੇ ਜੀ।
ਚਾਲੀ ਹਜ਼ਾਰ ਮੰਗਦਾ। ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਹੁੰਚਿਆਂਗੇ ਤੁੰਗ ਵਾਲੀ ਬੱਕਰੀਆਂ ਦੀ ਮੰਡੀ, ਵੀਰਵਾਰ ਨੂੰ ਲੱਗਦੀ ਹੈ, ਸਾਰੇ ਪਹੁੰਚਦੇ ਆ ਇੱਥੇ। ਬਠਿੰਡਾ ਜ਼ਿਲ੍ਹਾ ਪੈ ਜਾਂਦਾ, ਪੁੱਚੋ ਦੇ ਨੇੜੇ ਪੈ ਜਾਂਦੀ ਹੈ ਨਾ। ਗੱਲਬਾਤ ਕਰੀਏ, ਅੱਜ ਮੰਡੀ ਪੂਰੀ ਵਧੀਆ ਭਰੀ ਹੋਈ ਆ, ਵਪਾਰੀ ਭਰਾ ਦੂਰੋਂ ਨੇੜਿਓਂ ਆਏ ਨੇ। ਹੁਣ ਮੂਹਰੇ ਕਣਕ ਦਾ ਵੀ ਸੀਜ਼ਨ ਆ ਤੇ ਮੰਡੀਆਂ ਵੀ ਚੱਲੀ ਜਾਂਦੀਆਂ ਨੇਗੇ, ਮੰਦਾ ਠੰਡਾ ਚੱਲਦੀ ਰਹੂਗਾ। ਠੀਕ ਹੈ, ਗੱਲਬਾਤ ਕਰਦੇ ਆ ਬਾਈ ਹੋਰਾਂ ਦੇ ਨਾਲ। ਬੱਕਰੇ ਬੱਕਰੀਆਂ ਪਾਲੀ ਜਾਂਦੇ ਨੇਗੇ ਤੇ ਹੁਣ ਵੇਚਣ ਦਾ ਸਮਾਂ ਗਾ। ਜਿਹਨੇ ਬੱਕਰੇ ਵੇਚਣੇ ਨੇਗੇ ਜਾਂ ਫੈਟ ਪੱਠਾਂ ਵੇਚਣੀਆਂ ਨੇ, ਹੁਣ ਸਮਾਂ ਲਿਆਓ। ਮੰਡੀ ਦੇ ਵਿੱਚ ਪੂਰੀ ਭਰਮਾਰ ਆ ਤੇ ਬਹੁਤ ਜ਼ਿਆਦਾ ਵਪਾਰੀ ਅੱਜ ਤੋਂ ਯਾਨੀ ਕਿ ਚੱਲ ਹੀ ਰਿਹਾ ਹੈਗਾ ਬੱਕਰੇ ਬੱਕਰੀਆਂ ਖਰੀਦਣ ਦੇ ਲਈ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਬਹੁਤ ਵਧੀਆ।
ਕਿਹੜਾ ਪਿੰਡ ਆ ਬਾਈ ਓਏ?
ਪਿੰਡ ਹੈਗਾ ਜੀ ਸੇਖਾ ਕਲਾ ਪਿੰਡ ਆਪਣਾ, ਮੋਗਾ ਜ਼ਿਲ੍ਹਾ ਦੇ ਵਿੱਚ।
ਸੇਖਾ ਕਲਾ, ਮੋਗਾ ਜ਼ਿਲ੍ਹੇ ਦੇ ਵਿੱਚ।
ਮੋਗਾ ਜ਼ਿਲ੍ਹਾ ਦੇ ਵਿੱਚ, ਹਾਂਜੀ।
ਕੀ ਵੇਚਣ ਵਾਸਤੇ ਲਿਆਂਦਾ ਵੀਰਿਆ?
ਮੇਰੇ ਕੋਲੇ ਜੀ ਦੋ ਬੱਕਰੇ ਆ ਜੀ, ਇੱਕ ਤਾਂ ਆਹ ਬੱਕਰਾ, ਇੱਕ ਬੱਕਰਾ ਉਹ ਖੜਾ ਜੀ ਆਪਣਾ ਸ਼ੇਰਾ।
ਇੱਕ ਇੱਕ ਤਾਂ ਆ ਖੜਾ ਗਾ, ਇੱਕ ਉਹ ਖੜਾ ਗਾ ਛੋਟਾ ਜਿਹਾ।
ਹਾਂਜੀ ਹਾਂਜੀ ਹਾਂਜੀ।
ਕਿਵੇਂ ਬਾਈ ਕੰਮ ਕਾਜ
ਬਸ ਕੰਮਕਾਰ ਠੀਕ ਆ ਜੀ। ਕੰਮ ਹੋ ਗਏ ਜੀ ਆਪਾਂ ਨੂੰ ਚਾਰ ਪੰਜ ਸਾਲ ਕਰਦੇ ਨੂੰ।
ਕਦੋਂ ਕਦੋਂ ਕਰ ਦਿਓਗੇ? ਚਾਰ ਪੰਜ ਸਾਲ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਜਾਨਵਰਾਂ ਸ਼ੁਰੂ ਕਰਿਆ ਹੋਇਆ ਸੀ?
ਬਸ ਤਿੰਨ ਕੁ ਜਾਨਵਰਾਂ ਤੋਂ ਕੀਤਾ ਸੀਗਾ ਜੀ ਸ਼ੁਰੂ।
ਹੁਣ
ਹੁਣ ਬਸ ਖਰੀਦ ਵਿੱਚ ਚੱਲੀ ਜਾਂਦੀ ਆ ਜੀ। ਬਸ ਹੱਦ ਆ ਵੀ ਅੱਠ ਦਸ ਕੁ ਜਾਨਵਰ ਤੱਕਰ ਹੱਦ ਕ ਰੱਖ ਲਈਦੀ ਆ ਵੀ ਇੰਨੇ ਕੁ ਸਾਂਭਦੇ ਆ, ਰੱਖੀ ਦੇ ਆਪਾਂ ਘਰੇ ਹੀ ਆ, ਆਪਾਂ ਬਾਹਰ ਨਹੀਂ ਲੈ ਕੇ ਜਾਈਦੇ।
ਖਰੀਦ ਵੇਚ ਵੀ ਨਾਲ ਟਪਾ। ਠੀਕ ਹੈ ਜੀ, ਨਾਲ ਵੇਚ ਲੈ ਖਰੀਦ ਹੋਈ ਜਾਂਦੀ ਹੈ, ਯਾਨੀ ਕਿ ਨਾਲ ਵਪਾਰ ਵੀ ਬੰਦੇ ਨੂੰ ਚਾਹੀਦਾ, ਚਾਹੇ ਥੋੜਾ ਕਰ ਲੈ ਬਾਹਲਾ ਕਰ ਲੈ, ਰੋਜ਼ ਦੀ ਕਮਾਈ ਵੀ ਹੋਈ ਜਾਂਦੀ ਰਹਿੰਦੀ ਹੈਗੀ ਨਾ।
ਹਾਂਜੀ ਹਾਂਜੀ, ਨਾਲ ਖਰੀਦ। ਹਾਂਜੀ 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 ਹਾਂਜੀ।
ਬੱਕਰਾ ਕਿੰਨੇ ਪੈਸਿਆਂ ਦਾ ਬਾਈ?
ਬੱਕਰੇ ਦਾ ਜੀ ਆਪਾਂ ਅੱਸੀ ਹਜ਼ਾਰ ਰੁਪਈਆ ਮੰਗਿਆ ਇਹਦਾ।
ਅੱਸੀ ਹਜ਼ਾਰ। ਦੰਦਾਂ ਦਾ ਕਿਵੇਂ ਇਹ?
ਹਾਂਜੀ ਹਾਂਜੀ। ਇਹ ਦੰਦ ਬਸ ਜੀ ਇਹਦੇ ਪੂਰੇ ਆ। ਇਹ ਆਪਾਂ ਗੁਰਪ੍ਰੀਤ ਸਿੰਘ ਫੁੱਲੇ ਵਾਲੇ, ਉਹਨਾਂ ਦੇ ਘਰੋਂ ਬੱਚਾ ਲੈ ਕੇ ਆਂਦਾ ਸੀਗਾ ਜੀ, ਉਹਨਾਂ ਨੇ ਆਪਾਂ ਨੂੰ ਬੱਚਾ ਦਿੱਤਾ।
ਹਾਂ ਇਹ ਠੀਕ ਹੈ।
ਹਾਂ, ਇਹਦਾ ਜਿਹੜਾ ਪਿਓ ਆ ਉਹ ਵਿਨਰ ਆ ਜਿਹੜਾ ਲੌਂਗੋਵਾਲ ਦੇ ਮੇਲੇ ਦਾ, ਦੋ ਵਾਰ ਦਾ ਵਿਨਰ ਆ ਇਹਦਾ ਪਿਓ, ਤੇ ਰਿਜ਼ਲਟ ਇਹਦਾ ਬਹੁਤ ਸੋਹਣਾ।
ਅੱਛਾ ਠੀਕ ਹੈ ਬਾਈ।
ਹੁਣ ਆਏ ਆ ਵੀ ਚਲੋ ਨਾਲ ਦੀ ਨਾਲ ਵੀ ਹੁਣ ਇਹਦਾ ਬੱਚਾ ਛੋਟਾ ਤਿਆਰ ਹੋਈ ਜਾਂਦਾ, ਵੀ ਚਲੋ ਹੁਣ ਇਹਨੂੰ ਆਪਾਂ ਸੇਲ ਕਰ।
ਹੂੰ, ਇਹਦਾ ਵਜਨ ਕਿੰਨਾ ਕੁ ਹੋਊਗਾ?
ਵਜਨ ਇਹਦਾ ਵੈਸੇ ਤਾਂ ਮਿਣਿਆ ਨਹੀਂ ਜੀ, ਪਰ ਸਾਡੇ ਤੋਂ ਤਾਂ ਨਹੀਂ ਚੜਾਇਆ ਜਾਂਦਾ ਸੀਗਾ। ਮਸੇ ਚਾਰ ਪੰਜ ਚਾਰ ਅਸੀਂ ਚਾਰਾਂ ਪੰਜਾਂ ਜਣਿਆਂ ਨੇ ਪੂਰਾ ਔਖਾ ਹੋ ਗਏ ਤੇ ਚੱਕ ਕੇ ਮੂਹਰਲੀਆਂ ਲੱਤਾਂ ਹੀ ਮਸਾਂ ਹੀ ਰੱਖੀਆਂ ਇਹਦੀਆਂ।
ਕਿੰਨੇ ਜਾਣਿਆਂ ਤੋਂ? ਯਾਨੀ ਕਿ ਹੈਗਾ ਨੱਬੇ ਪਚਾਨਵੇਂ ਕਿਲੋ ਕੁਇੰਟਲ ਦੇ ਗੇੜ, ਕੁਇੰਟਲ ਦੇ ਆਸ-ਪਾਸ ਗੇੜ ਜੇ ਹੈ।
ਹਾਂ, ਨੱਬੇ ਪਚਾਨਵੇਂ ਕੁਆਂਟਲ ਕੁਆਂਟਲ ਦੇ ਆਸ-ਪਾਸ ਹੋਊਗਾ। ਹਾਂਜੀ ਹਾਂਜੀ ਹਾਂਜੀ, ਕੁਆਂਟਲ ਹੋਊਗਾ ਜੀ।
ਠੀਕ ਹੈ। ਇੱਕ ਲੱਗਿਆ ਕੁਛ ਤੇ?
ਹਾਂਜੀ, ਨਹੀਂ ਕੋਈ ਲੱਗਾ ਹਜੇ, ਅਸੀਂ ਆ ਕੇ ਖੜੇ ਹਾਂ ਜੀ ਹਜੇ।
ਅੱਛਾ, ਫੇਰ ਤਾਂ ਹਲੇ ਐ ਮੰਨ ਕੇ ਚੱਲ ਵੀ ਤੇ ਹਜ਼ਾਰ ਬੰਦਾ ਦੇਖੂ, ਫੇਰ ਕਿਤੇ ਜਾ ਕੇ ਗੱਲਬਾਤ ਬਣੂਗੀ ਨਾ।
ਹਾਂ, ਦਸ ਦਸ ਪੰਦਰਾਂ ਮਿੰਟ ਹੀ ਹੋਇਆ ਜੀ ਸਾਨੂੰ ਆਏ ਨੂੰ। ਹਾਂਜੀ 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 ਹਾਂਜੀ।
ਇਹ ਵੀ ਗੱਲਬਾਤ ਹੈਗੀ ਹੈਗੀ। ਬੱਕਰੀ ਤਾਂ ਨਹੀਂ ਲੈਂਦੀ ਕੋਈ ਵੇਚਣ ਨੂੰ?
ਨਹੀਂ ਨਹੀਂ, ਬੱਕਰੀ ਆ ਹੈਗੀ ਆ ਜੀ, ਆ ਖਾਲਸਾ ਜੀ ਕੋਲੇ, ਇਹਨਾਂ ਕੋਲੇ ਬੱਕਰੀ ਹੈਗੀ ਆ।
ਅੱਛਾ, ਬਾਪੂ ਜੀ ਨਾਲ ਕਰੀਏ ਗੱਲਬਾਤ। ਉਹਦਾ ਕੀ ਮੰਗਿਆ ਜਿਹੜਾ ਆ ਖੜਾ ਛੋਟਾ ਜਿਹਾ?
ਇਹਦਾ ਆਪਾਂ ਅਠਾਰਾਂ ਹਜ਼ਾਰ ਰੁਪਈਆ ਮੰਗਦੇ ਆ ਜੀ ਇਹਦਾ।
ਅੱਛਾ, ਇਹ ਤੇ ਵੀ ਨਹੀਂ ਲੱਗਿਆ ਲਾ ਹੈ।
ਹਾਂਜੀ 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 ਹਾਂਜੀ। ਨਹੀਂ, ਇਹਦਾ ਲੱਗ ਗਿਆ ਸੀਗਾ ਜੀ, ਇਹਦਾ ਪੰਦਰਾਂ ਹਜ਼ਾਰ ਲੱਗੇ ਸੀਗੇ।
ਖੇਤੀਬਾੜੀ ਕਿੰਨੀ ਕਾ ਬਾਈ?
ਹੈਗੇ ਆ ਜੀ ਬਾਰਾਂ ਤੇਰਾਂ ਕਿੱਲੇ ਪੈਲੀ ਦੇ ਆਪਣੇ ਕੋਲੇ। ਤੇ ਹਾਂ, ਊਂ ਆ ਪੈਲੀ ਆਪਾਂ ਠੇਕੇ ਤੇ ਦੇ ਦਈਦੀ ਆ।
ਚੱਲੀ ਜਾਂਦਾ ਕੰਮ ਵਿੱਚ ਹੀ? ਅੱਛਾ, ਵਿਹਲੇ ਹੋ ਕੇ ਬੱਕਰੇ ਸਾਂਭੀਦੇ ਨੇ।
ਹਾਂ ਸਾਡਾ ਹਾਂਜੀ, ਨਹੀਂ ਨਹੀਂ ਬੱਕਰੇ ਵੀ ਨਹੀਂ, ਕੰਮ ਕਈ ਕਰੀਦੇ ਜੀ।
ਠੀਕ ਹੈ।
ਆਪਣਾ ਮੇਰੇ ਡੈਡੀ ਉਹਨਾਂ ਦਾ ਮੈਡੀਕਲ ਸਟੋਰ ਆ ਬਾਜੇਖਾਨੇ, ਮੇਰਾ ਹੈਗਾ ਨਿਊਟ੍ਰੀਸ਼ਨ ਦਾ ਕੰਮ, ਮੇਰੀ ਮੇਰੀ ਵੀ ਦੁਕਾਨ ਆ, ਮਤਲਬ ਸਾਰਾ ਟੱਬਰ ਬਸ ਐਂ ਹੀ ਚੱਲੀ ਜਾਂਦਾ।
ਅੱਛਾ ਬਾਈ। ਹਾਂ। ਅੱਛਾ, ਵਿੱਚ ਹੀ ਲੱਗਿਆ ਹੋਇਆ। ਹਾਂ, ਵਿਹਲੇ ਨਹੀਂ ਰਹਿੰਦੇ।
ਹਾਂ, ਇਹ ਤਾਂ ਜਮਾ ਸਾਈਡ ਵਾਲਾ ਕੰਮ ਆ ਸਾਡਾ ਵੀ, ਘਰੇ ਨੀਰਾ ਢਵਾ ਲਿਆ, ਪੱਠੇ, ਬਸ ਇਹਨਾਂ ਨਾਲ ਵੀ ਵਰਜਿਸ਼ ਹੋ ਜਾਂਦੀ ਆ, ਪੱਠੇ ਪਾਲੇ, ਇਹਨਾਂ ਦਾ ਕੋਈ ਕਿਹੜਾ ਦੁੱਖ ਆ ਵਿਚਾਰਿਆਂ ਦਾ।
ਅੱਛਾ, ਪੱਠੇ ਪਾ ਲਏ, ਗੱਲ ਖਾ ਲੈ।
ਹਾਂ, ਬਹੁਤ ਸਾਊ ਆ ਜੀ।
ਬੱਕਰਾ ਠੀਕ ਹੈ, ਸਾਊ ਆ ਨਾ? ਹਾਂ, ਐ ਨੀ ਹੈਗਾ, ਨਹੀਂ ਤਾਂ ਬੱਲ ਬੱਲ ਜੇ ਕਰੀ ਜਾਂਦਾ ਹੁੰਦਾ।
ਨਹੀਂ ਨਹੀਂ, ਨਾ ਬੰਨਣ ਦੀ ਲੋੜ ਆ, ਭਲਾਂ ਦੀ ਐਂ ਛੱਡੇ ਐਂ ਨੇ ਵਧੀਆ ਫਿਰਦਾ ਰਹਿਣਾ।
ਹਾਂ। ਅੱਛਾ।
ਸਾਡੀਆਂ ਵੀ ਬੁੜੀਆਂ ਵੀ ਐਂ ਵੀ ਹੈ ਨਹੀਂ ਵੀ ਜੇ ਘਰੇ ਨਾ ਹੋਵੇ, ਬੁੜੀਆਂ ਵੀ ਖੋਲ ਕੇ ਕਿਤੇ ਲੈ ਗਈਆਂ ਜਾਂ ਪੱਠੇ ਪਾਲੇ, ਐਂ ਨਹੀਂ ਵੀ ਕੋਈ ਤੰਗ ਕਰੂਗਾ ਕਿਸੇ ਨੂੰ ਇਹ।
ਹਾਂ, ਠੀਕ ਹੈ, ਠੀਕ ਹੈ।
ਹਾਂ,
ਹੱਡਾਂ ਦਾ ਵੀ ਮੋਟਾ ਬਾਈ, ਹੱਡ ਦਿਖਾਈਆਂ ਦੇ, ਹੱਡਾਂ ਦਾ ਵੀ ਮੋਟਾ ਗਾ ਜਾਨਵਰ।
ਹੱਡਾਂ ਦਾ ਮੋਟਾ ਬਈ। ਬਾਕੀ ਐ ਨਾ ਸਾਊ ਪੁਣੇ ਵਾਲੀ ਗੱਲ ਵੀ ਜੇ ਨਸਲ ਦਾ ਜਾਨਵਰ ਹੋਊਗਾ ਉਹ ਸਾਊ ਹੋਊਗਾ ਹੀ ਹੋਊਗਾ, ਹਨਾ।
ਹਾਂ, ਇਹ ਵੀ ਗੱਲ ਹੈਗੀ ਆ ਨਾ, ਬੇਨਸਲਾ ਜਿਹਾ ਕਰਦਾ ਹੁੰਦਾ।
ਹਾਂ, ਜੇ ਬੇਨਸਲਾ ਥੋੜਾ ਜਿਹਾ ਓਪਰਾ ਕਰਦਾ ਹੁੰਦਾ ਜਾਂ ਮਾਰੂਗਾ, ਨਾ ਨਾ ਮਾਰਦਾ, ਬਸ ਨਿੱਕਾ ਜਵਾਕ ਭਲਾਂ ਦੀ ਖੋਲ ਕੇ ਕੰਨੋਂ ਫੜ ਕੇ ਲਈ ਫਿਰ।
ਹਾਂ। ਕਿੰਨਾ ਪੜ੍ਹਿਆ ਹੋਇਆ ਬਾਈ?
ਮੈਂ ਵੀਰੇ ਮੈਂ BTech, ਹਾਂ ਮੈਂ BTech ਕੀਤੀ ਹੋਈ ਆ ਤੇ ਪ੍ਰੋਫੈਸ਼ਨਲ ਵਾਈਜ਼ ਮੈਂ ਬੀ ਫਾਰਮੇਸੀ ਵੀ ਕੀਤੀ ਹੋਈ ਆ, ਮੈਂ ਬੈਚਲਰ ਡਿਗਰੀ ਫਾਰਮੇਸੀ ਚੋਂ ਵੀ ਕੀਤੀ ਹੋਈ ਆ।
ਪੜ੍ਹੀ ਹੋਈ ਆ, ਕੀਤੀ ਹੋਈ ਆ। ਠੀਕ ਠੀਕ ਹੈ।
ਹਾਂਜੀ।
ਐ ਨਹੀਂ ਕਹਾ ਵੀ ਅਗਲੇ ਨੇ ਤੂੰ ਬੱਕਰੀ ਰੱਖੀ ਬੈਠਾ, ਇੰਨਾ ਪੜ੍ਹ ਕੇ ਬੰਦਾ।
ਉਹ ਨਹੀਂ ਬਸ ਠੀਕ ਆ ਬਈ। ਨਹੀਂ ਕਹਿਣ ਵਾਲੇ ਕਹਿਣ ਵਾਲੇ ਕਹਿ ਵੀ ਦਿੰਦੇ ਆ ਜੀ, ਪਰ ਚੱਕਰ ਇਹ ਆ ਨਾ ਵੀ ਹੁਣ ਇੱਕ ਤਾਂ ਨਹੀਂ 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 ਆਪਾਂ ਪੜ੍ਹਨ ਵਾਲੇ ਕੰਮ ਵੀ ਆਪਾਂ ਕਰੀ ਜਾਂਦੇ ਆ।
ਹਾਂ, ਜਾਂ ਆਪਦੇ ਆਪ ਨੂੰ ਲੱਗਿਆ ਹੋਵੇ ਵੀ ਯਾਰ ਮੈਂ ਤਾਂ ਇੰਨਾ ਪੜ੍ਹਿਆ ਹੋਇਆ, ਮੈਂ ਕੀ ਕਿਹੜੇ ਪਾਉ। ਹਾਂ
ਚਲੋ ਹੁਣ ਘਰੇ ਹੁਣ ਜੱਟ ਜ਼ਿਮੀਂਦਾਰ ਹੈਗੇ ਆ, ਖੇਤਾਂ 'ਚ ਬੈਠੇ ਆ, ਪੱਠੇ ਮਤਲਬ ਪੱਠੇ ਜਦੋਂ ਬੀਜੀ ਦੇ ਆ, ਉਹ ਚਲੋ ਤੜਕੇ ਆਥਣੇ ਦਾ ਕੰਮ ਹੋ ਜਾਂਦਾ ਹਨਾ, ਸਫਾਈ ਕਰ ਦਈਦੀ ਆ ਇੰਨੇ ਨਾਲ।
ਹਾਂ। ਹੂੰ ਹੂੰ
ਚਲੋ ਮਾੜੀ ਮੋਟੀ ਅਸੀਂ ਹੁਣ ਕੁਰਸੀ ਤੇ ਬਹਿਣਾ ਹੁੰਦਾ ਸਾਰੀ ਦਿਹਾੜੀ, ਮਾੜੀ ਮੋਟੀ ਵਰਜਿਸ਼ ਹੋ ਜਾਂਦੀ ਸਾਡੀ ਇਹਨਾਂ ਇਹਨਾਂ ਨੇ ਇਹਨਾਂ ਦੇ ਬਹਾਨੇ।
ਸਹੀ ਗੱਲ ਆ। ਹੂੰ।
ਤੇ ਨਾਲੇ ਕੋਈ ਐਂ ਨਹੀਂ ਵੀ ਕੋਈ ਬਾਹਲਾ ਖਾਂਦੇ ਆ ਇਹ ਆਪਦਾ, ਕੋਈ ਬਾਹਲਾ ਨਾ ਕਹੀਏ ਤਾਂ ਵੀ ਸਾਲ ਦਾ ਸਾਨੂੰ ਕੋਈ ਲੱਖ ਰੁਪਈਏ ਵਾਂਗੂ ਇਹ ਵਿਚਾਰੇ ਦੇ ਕੇ ਹੀ ਜਾਂਦੇ ਆ, ਦੇ ਜਾਂਦੇ ਆ।
ਹਾਂ, ਦੇ ਜਾਂਦੇ ਆ ਬਹੁਤ ਲੱਖ ਵੀ।
ਹਾਂ ਹਾਂ ਹਾਂ, ਹਾਂਜੀ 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 ਹਾਂਜੀ, ਠੀਕ ਹੈ ਜੀ, ਠੀਕ ਹੈ, ਮਿਹਰਬਾਨੀ।
ਚੰਗੀ ਗੱਲਬਾਤ। ਠੀਕ ਆ ਬਾਈ, ਹੈਂ, ਧੰਨਵਾਦ ਬਾਈ। ਬਾਪੂ ਜੀ ਉਰੇ ਆਉਂਗੇ ਤੁਸੀਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਾਓ ਮਾੜਾ ਜਿਹਾ, ਥੋੜਾ ਉੱਚੀ ਬੋਲੋਗੇ?
ਹਾਂਜੀ ਹਾਂਜੀ।
ਅੱਛਾ, ਇਹ ਆਪਣੇ ਬੱਕਰੇ ਬੱਕਰੀਆਂ ਦੀ ਦੱਸੋ ਕੀ ਮੁੱਲ ਕਰਿਆਗਾ ਫਿਰ ਜੀ? ਆਹ ਬੱਕਰੀਆਂ ਦਾ ਜਿਵੇਂ
ਉਹ ਬੱਕਰੀ ਕਾਲੀ ਆ, ਉਹਦਾ ਅਸੀਂ ਚਾਲੀ ਹਜ਼ਾਰ ਰੁਪਈਆ ਮੰਗਦੇ ਜੀ।
ਚਾਲੀ ਹਜ਼ਾਰ ਮੰਗਦੇ। ਬੱਕਰੀਆਂ ਬਾਪੂ ਕਦੋਂ ਤੋਂ ਰੱਖੀਆਂ ਜੀ?
ਇਹ ਸਾਡੇ ਜੱਦੀ ਪੁਸ਼ਤੀ ਬਲੱਡ 'ਚ ਹੀ ਆ ਸਾਡੇ ਖੂਨ 'ਚ।
ਖੂਨ ਚ ਹੀ ਨੇ ਬੱਕਰੀਆਂ। ਠੀਕ ਆ। ਕੰਮ ਚੜ੍ਹਦੀ ਕਲਾ ਚ ਰਹਿੰਦਾ ਜਮਾ?
ਚੜ੍ਹਦੀ ਕਲਾ 'ਚ ਆ। ਹਾਂਜੀ, ਪੂਰੀ ਕਿਰਪਾ ਜੀ।
ਕਿੰਨੀ ਕਿਰਪਾ ਬਾਬੇ ਨਾਨਕ ਦੀ। ਹੂੰ।
ਹਾਂ, ਮੈਂ ਪਾਠ ਕਰਦਾ, ਗ੍ਰੰਥੀ ਸਿੰਘ ਹਾਂ।
ਗ੍ਰੰਥੀ ਸਿੰਘੋਂ
ਹਾਂ, ਇਹਨਾਂ ਦੇ ਵਿੱਚ ਰਹਿਣਾ ਮੈਂ, ਇਹਨਾਂ 'ਚ ਹੀ ਹਾਂ।
ਨਾਲ ਗ੍ਰੰਥੀ ਸਿੰਘੋਂ, ਫਿਰ ਇਹਨਾਂ ਨੂੰ ਕਦੋਂ ਸਾਂਭਦੇ ਹੋ ਫਿਰ?
ਇਹਨਾਂ ਨੂੰ ਮੈਂ ਦਾਣੇ ਪਾਉਣੇ ਇਹਨਾਂ ਨੂੰ, ਮੁੰਡਾ ਹੈਗਾ ਉਹ ਸਾਂਭਦਾ।
ਅੱਛਾ, ਗ੍ਰੰਥੀ ਸਿੰਘ ਦਾ ਤਾਂ ਕੰਮ ਹੀ ਬੜਾ ਔਖਾ ਹੁੰਦਾ, ਸਵੇਰੇ ਰਾਤੀ ਉੱਠਣਾ।
ਨਹੀਂ, ਮੈਂ ਇਹਨਾਂ ਵਾਸਤੇ ਟਾਈਮ ਮੈਂ ਇਹਨਾਂ ਵਾਸਤੇ ਟਾਈਮ ਕੱਢਦਾ ਏ।
ਅੱਛਾ,
ਹਾਂ, ਇਹਨਾਂ ਵਾਸਤੇ ਟਾਈਮ ਕੱਢਦਾ, ਮੈਨੂੰ ਇਹਨਾਂ ਦਾ ਸ਼ੌਂਕ
ਗ੍ਰੰਥੀ ਸਿੰਘ ਵੀ ਬਾਵਾ ਟਾਈਮ ਤੋਂ ਜਾਂ ਲੇਟ?
ਹੈ।
ਗ੍ਰੰਥੀ ਸਿੰਘ ਵੀ ਮਤਲਬ ਕਿ ਬਾਅਦ ਚ ਬਣੇ ਹੋ?
ਹਾਂ, ਨਹੀਂ, ਬਾਅਦ ਚ ਬਾਅਦ ਚ।
ਅੱਛਾ,
ਹਾਂ, ਪਹਿਲਾਂ ਇਹੀ ਸੀਗਾ ਇਹਨਾਂ ਦਾ ਧੰਦਾ ਹੀ, ਬੱਕਰੀਆਂ ਦਾ ਧੰਦਾ ਹੀ ਚੱਲਦਾ।
ਪਹਿਲਾਂ ਬੱਕਰੀਆਂ ਸੀ। ਠੀਕ ਹੈ ਜੀ। ਦੇਖੋ ਬਾਈ, ਕੰਮ ਪ੍ਰਤੀ ਵਫਾਦਾਰ ਹੋਣਾ ਜ਼ਰੂਰੀ ਆ ਬੰਦੇ ਨੂੰ। ਬੱਕਰੀਆਂ ਕਿੰਨੀਆਂ ਕੁ ਨੇ ਜੀ ਫਿਰ?
ਬੱਕਰੀਆਂ ਮੇਰੇ ਕੋਲੇ ਪੈਂਤੀ ਕੁ ਨਾਗ ਆ।
ਪੈਂਤੀ ਕੁ ਨਗ, ਪੈਂਤੀ ਨਗ ਹੈਗੇ ਹੈਗੇ।
ਹਾਂਜੀ।
ਤੇ ਇਹਦਾ ਚਾਲੀ ਹਜ਼ਾਰ ਮੰਗਿਆ। ਬੱਕਰੀ ਬੜੀ ਲੰਬੀ ਲੰਜੀ, ਨਾਲ ਕੀ ਦੇਵੋਗੇ ਇਹਦੇ ਜੀ?
ਇਹ ਤਾਂ ਹਜੇ ਕੁਛ ਨਹੀਂ, ਆਹ ਖੜੀ ਇਹਦੇ ਨਾਲ ਦੋ ਬੱਚੇ ਦਿੰਨੇ।
ਨਾਲ
ਅੱਛਾ,
ਹਾਂਜੀ, ਇਹ ਸੂਣ ਵਾਲੀ ਬੱਕਰੀ ਹੈ,
ਸੂਣ ਵਾਲੀ ਆ, ਤਿੰਨ ਬੱਚੇ ਆ ਦੇਊ,
ਕਦੋਂ ਸੂ ਪੈਣਾ ਇਹਨੇ?
ਇਹ ਦੋ ਮਹੀਨੇ ਲੈ ਜੂਗੀ।
ਲੈ ਜੂਗੀ।
ਅੱਧ ਗੱਭ ਆਪਾਂ ਚੂਹੇ ਗੱਭ ਕਹਿੰਦੇ ਨਾ, ਚੂਹੇ ਗੱਭ ਕਹਿੰਦੇ, ਅੱਧ ਗੱਭ ਹੋ ਗਈ ਇਹ, ਢਾਈਆਂ ਮਹੀਨਿਆਂ ਦੀ ਗੱਭਣਾ।
ਹਾਂ, ਅੱਛਾ।
ਹਾਂ, ਚੂਹੇ ਗੱਭ ਕਹਿੰਦੇ ਅਸੀਂ ਮਾਰ ਵਾਲੇ ਆਪਾਂ।
ਦੋ ਢਾਈਆਂ ਦੀ।
ਦੰਦ ਬਾਪੂ ਸਾਫ਼ ਨੇ ਜੀ?
ਹਾਂ, ਦੰਦ ਠੀਕ ਹੈ।
ਦੰਦ ਵੀ ਜਮਾ ਸਾਫ਼ ਨੇ। ਬੱਕਰੀ ਦੀ ਲੈਂਥ ਬਹੁਤ ਜ਼ਿਆਦਾ ਬਾਈ, ਬਾਕੀ ਗੱਲਾਂ ਦੀਆਂ ਗੱਲਾਂ। ਇਹਦੇ ਲੱਗਿਆ ਕੁਛ?
ਨਹੀਂ ਬਾਬਾ ਜੀ,
ਇਹਦਾ ਅਜੇ ਤਾਂ ਖੜੀ ਆ ਕਿ
ਅੱਛਾ, ਤੁਸੀਂ ਇਕੱਠੇ ਹੀ ਆਏ ਹੋਗੇ,
ਆਏ ਇਕੱਠੇ ਹੀ ਆਏ ਆ ਅਸੀਂ ਸਾਰੇ। ਹਾਂ,
ਹਾਂਜੀ।
ਠੀਕ ਹੈ। ਤੇ ਇਹਦਾ ਮੁੱਲ ਦੱਸੀ ਬਾਪੂ ਜੀ।
ਇਹਦਾ ਵੀ ਮੰਗਦੇ ਚਾਲੀ ਪੈਂਤੀ ਵੀ ਕਹਿੰਦੇ, ਚਾਲੀ ਵੀ ਕਹਿੰਦੇ। ਉਹ ਬੱਚੇ ਆ ਇਹਦੇ ਮਗਰ ਦੋ ਮਹੀਨਿਆਂ ਦੇ, ਦੋ ਮਹੀਨਿਆਂ ਦੇ ਬੱਚੇ ਆ।
ਆਹ ਦੋ ਬੱਚੇ ਮਗਰ ਆਈ।
ਆਹਾ,
ਹਾਂਜੀ
ਹਾਂ, ਦੋਵੇਂ ਇਹਦੇ ਹੀ ਆ।
ਇਹਦੇ ਮਗਰ, ਇਹਦੇ ਮਗਰ ਦੋ ਬੱਚੇ ਆ ਗਏ ਹੋਣਗੇ, ਦੋ ਦੋ ਢਾਈ ਮਹੀਨਿਆਂ ਦੇ ਨਾ, ਦੋ ਢਾਈ ਮਹੀਨਿਆਂ ਦੇ ਹੋਣਗੇ ਭਾਈ।
ਹਾਂਜੀ, ਇਹਦੇ ਮਗਰ ਦੋ ਬੱਚੇ। ਹਾਂ, ਦੋ ਢਾਈ ਮਹੀਨੇ ਦੇ ਹੈਗੇ।
ਹੋਰ ਵੀ ਕਈ ਨਗ ਨੇਗੇ।
ਹਾਂਜੀ,
ਕੰਮ ਕਾਜ ਬੱਕਰੀਆਂ ਦਾ ਕਿਵੇਂ ਆ ਜੀ? ਬੱਕਰੀਆਂ ਤੋਂ ਕਮਾਈ ਕਿਵੇਂ ਕਰਦੇ ਹੋਗੇ?
ਬਹੁਤ ਵਧੀਆ, ਬਹੁਤ ਵਧੀਆ। ਤੁਹਾਨੂੰ ਮੈਂ ਦੱਸਿਆ ਵੀ ਗ੍ਰੰਥੀ ਸਿੰਘ ਕੂਲਰਾਂ ਚੱਲੇ ਨੇ ਏਸੀਆਂ 'ਚ ਆਪਾਂ।
ਹਾਂ
ਮੈਂ ਇਹਨਾਂ ਵਾਸਤੇ ਟਾਈਮ ਕੱਢ ਕੇ ਆਉਣਾ ਦਾਣੇ ਪਾਉਣ ਵਾਸਤੇ।
ਠੀਕ। ਇਹਨਾਂ ਨੂੰ ਘਰੇ ਹੀ ਪਾਲਦੇ ਹੋ ਫਿਰ ਜੀ?
ਘਰੇ ਹੀ ਪਾਲਦਾ ਮੈਂ, ਘਰੇ ਹੀ ਰੱਖਦਾ।
ਬਾਹਰੇ ਨਹੀਂ ਕੱਢੀਆਂ ਕਦੇ ਵੀ?
ਨਾ ਨਾ ਨਾ, ਬਾਹਰ ਨਹੀਂ ਕੱਢਦਾ।
ਘਰੇ।
ਤੁਸੀਂ ਕਹਿੰਦੇ ਵੀ ਜੱਦੀ ਪੁਸ਼ਤੀ ਕੰਮ ਆ, ਕਦੇ ਬਾਹਰੇ ਕਦੇ ਵੀ ਨਹੀਂ ਕੱਢੀਆਂ?
ਹਾਂਜੀ, ਨਹੀਂ ਪਹਿਲਾਂ ਸੀਗਾ ਬਾਹਰ ਦਾ ਸਮਾਂ, ਹੁਣ ਬਾਹਰ ਜੇ ਕੋਈ ਦਵਾਈ ਦੂਈ ਵਾਲੇ ਪੱਠੇ ਖਾ ਗਈ ਇੱਕ ਅੱਧੀ ਵਿੱਚੋਂ ਭੁਰ ਗਈ, ਫਿਰ ਉਹ 'ਚ ਬਹੁਤ ਨੁਕਸਾਨ ਹੁੰਦਾ ਸਾਡਾ।
ਅੱਛਾ, ਹਾਂ, ਸਹੀ ਗੱਲ ਆ।
ਉਹਨਾਂ ਸਾਨੂੰ ਨੁਕਸਾਨ ਹੋਣ ਤੋਂ ਅਸੀਂ ਘਰੇ ਹੀ ਪਾਉਂਦੇ ਮੱਕੀ ਵਗੈਰਾ, ਨੀਰਾ ਤੁਹਾਨੂੰ ਪਤਾ ਹੀ ਆ ਹੁਣ ਆਪਣੇ ਘਰੇ ਹੀ ਲਾਹ ਆਉਂਦੇ ਜਾ ਕੇ, ਪੂਰਾ ਵਾਧੂ ਜੈ ਜੈਕਾਰਾਂ ਹੈ।
ਹਾਂ, ਪੜਤਾ ਪੈ ਜਾਂਦਾ ਮੈਂ। ਅੱਛਾ, ਠੀਕ ਹੈ।
ਹਾਂਜੀ, ਅੱਗੇ ਜੇ ਫ੍ਰੀ 'ਚ ਅਸੀਂ ਫ੍ਰੀ ਦੀ ਖੁਰਾਕ 'ਤੇ ਪਾਲਦੀ ਉਹਨੇ ਹੀ ਉਦੋਂ ਹੀ ਤੇ ਉਦੋਂ ਵੱਧ ਹੋਣਾ, ਤੇ ਉਹ ਬੰਦੇ ਨੂੰ ਹੀ ਲਾਵਾਂਗੇ, ਉਹ ਵੀ ਘੱਟੋ ਘੱਟ ਇੱਕ ਬੱਕਰੀ ਦਾ ਪੰਜ ਸੌ ਰੁਪਈਆ ਲੈਂਦੇ ਚਰਾਈ ਦਾ, ਹਜ਼ਾਰ ਵੀ ਲੈਂਦੇ ਹੋਣਗੇ ਹੁਣ ਅਸੀਂ।
ਨਾਲ ਹਾਂ, ਠੀਕ ਹੈ। ਹਾਂ ਹਾਂ, ਹਾਂਜੀ,
ਜੇ ਹਜ਼ਾਰ ਦੇ ਦਾਣੇ ਇੱਕ ਬੱਕਰੀ ਨੂੰ ਖਵਾਵਾਂਗੇ, ਪੱਠੇ ਤਾਂ ਘਰੋਂ ਮਿਲ ਹੀ ਜਾਂਦੇ ਹੈਂ।
ਹਾਂ, ਸਹੀ ਗੱਲ ਆ, ਇਹ ਵੀ ਗੱਲ ਹੈਗੀ ਆ। ਬਾਕੀ ਪੱਠੇ ਪਾ ਦਿੰਦੇ ਹੋਵੋਗੇ ਨਾ ਨੀਰਾ ਗਵਾਰੇ ਦਾ।
ਹਾਂ, ਪੱਠੇ ਪਾ ਨੀਰਾ ਗੁਆਰੇ ਦਾ ਇਕੱਠਾ ਲਵਾ ਲੈਂਦੇ ਆ, ਪਰ ਬਹੁਤ ਲਾਹੇਵੰਦ ਧੰਦਾ।
ਹੂੰ, ਇਸ ਯਾਨੀ ਕਿ ਫਾਰਮ ਦੀਆਂ ਬੱਕਰੀਆਂ ਨੇਗੀਆਂ। ਹੋਰ ਘਰੇ ਕਿੰਨੇ ਨਗ ਹੋਣਗੇ?
ਹਾਂਜੀ ਹਾਂਜੀ। ਘਰੇ ਤੁਹਾਨੂੰ ਦੱਸਿਆ ਪੈਂਤੀ ਕੁ ਨਗ ਹੋਣਗੇ ਰਲਾ ਮਿਲਾ ਕੇ। ਉਹ ਬੱਚੇ ਆ ਕਿਵੇਂ ਵੀਹ ਬੱਚੇ, ਵੀਹ ਬੱਚੇ ਆ ਇਹ,
ਪੈਂਤੀ ਦੇ ਪੈਂਤੀ ਨਗ ਨਹੀਂ ਕਦੇ ਬਾਹਰ ਕੱਢੇ?
ਹਾਂ ਹਾਂ, ਨਹੀਂ ਬਾਹਰ ਨਹੀਂ ਕੱਢੇ।
ਵੀਹ ਇਹਨਾਂ ਨਾਲ ਦੇ ਬੱਚੇ ਆ ਤੇ ਪੰਦਰਾਂ ਨਾਗ ਹੋਰ ਹੈਗੇ ਇਦੋਂ ਵੱਡੇ, ਉਹ ਬੱਕਰੇ ਖੜੇ ਪਰੇ ਹੈਂ।
ਠੀਕ ਹੈ ਜੀ। ਲੈ ਜੀ, ਬਹੁਤ ਧੰਨਵਾਦ ਕਰਦੇ ਆ ਬਾਪੂ ਜੀ।
ਬਹੁਤ ਧੰਨਵਾਦ।
ਹੈਂ, ਕਿ ਪਿੰਡ ਕਿਹੜਾ ਸੀ ਆਪਣਾ?
ਸੇਖਾ ਕਲਾਂ ਜੀ।
ਸ਼ੇਖਾ ਕਲਾਂ। ਇੱਕ ਪਿੰਡ ਤੇ ਆਏ ਨੇਗੇ ਬਾਪੂ ਜੀ ਤੇ ਬਾਈ ਜੀ, ਹੈ ਨਾ।
ਹਾਂਜੀ
ਵਧੀਆ ਲੱਗੀਆਂ ਗੱਲਾਂ ਬਾਤਾਂ ਬਾਈ। ਮਿਹਨਤੀ ਹੋਣਾ ਜ਼ਰੂਰੀ ਹੈ ਬੰਦੇ ਨੂੰ, ਕੰਮ ਚਾਹੇ ਜਿਹੜਾ ਮਰਜ਼ੀ ਕਰਦੇ ਹੋਗੇ, ਆਪਣਾ ਕੰਮ ਜਿਹੜਾ ਕਰਦੇ ਹੋ, ਮੈਂ ਕਹੂੰਗਾ ਵੀ ਉਹਦੇ ਨਾਲ ਇੱਕ ਅੱਧਾ ਕੰਮ ਹੋਰ ਵਿੱਢ ਕੇ ਰੱਖੋ ਨਾਲ ਦੀ ਨਾਲ, ਠੀਕ ਹੈ।
ਹਾਂਜੀ
ਮਿਹਨਤ ਜ਼ਰੂਰ ਲੱਗੂਗੀ, ਸਮਾਂ ਵੀ ਹੋ ਸਕਦਾ ਤੁਹਾਡੇ ਕੋਲ ਘੱਟ ਬਚੇ, ਪਰ ਉਹਦਾ ਫਲ ਵੀ ਤੁਹਾਨੂੰ ਜ਼ਰੂਰ ਮਿਲੂਗਾ ਨਾ ਜੀ।
ਹਾਂਜੀ ਹਾਂਜੀ, ਮਿਲਦਾ ਹੀ ਮਿਲਦਾ।
ਚੰਗਾ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।